ਲੈ ਚੱਕ ਬਾਈ, ਦੇਣੀ ਹੈ ਬੱਕਰੀ, ਦੇਣੀ ਹੈ ਬੱਕਰੀ, ਦੇਣੀ ਹੈ, ਕੱਚਾ ਕੰਮ ਨਾ ਕਰੀ।
ਨਾ ਮੈਂ ਕਿੱਥੇ ਗਿਆ ਮੈਂ।
ਇੱਕ ਮਿੱਤਰਾ ਫਲਕਾਰੀ ਹੈ, ਕੰਕਰ ਵੱਜੀਆਂ, ਛੱਬੀ ਹਜ਼ਾਰ ਦੀ ਹੋ ਗਈ।
ਨਹੀਂ, ਉਹ ਨਹੀਂ, ਉਹ ਨਹੀਂ ਮਹਾ ਨਹੀਂ ਹੁੰਦੀ।
ਉਹ ਚੁੱਪ ਬਸ ਹੈ
ਉਹ ਨਹੀਂ ਰਾਜੂ, ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਨਹੀਂ ਹੋ ਗਈ, ਨਹੀਂ ਹੁੰਦੀ, ਨਹੀਂ ਰਾਜੂ, ਨਹੀਂ ਹੁੰਦੀ, ਨਾ ਨਾ।
ਖਰਚਾ ਮਨਾ ਦਾ ਪਹਿਲਾਂ। ਅਠਾਈ ਹਜ਼ਾਰ ਦੀ ਬੱਕਰੀ ਹੋ ਗਈ। ਚੱਕ, ਬੱਕਰੀ ਲੈਣੀ ਹੈ।
ਉਹ ਨਹੀਂ, ਨਹੀਂ, ਉਹ ਯਾਰ, ਉਹ ਨਹੀਂ ਹੁੰਦੀ ਮਹਾ।
ਓਏ ਲੈ ਮੁੰਡੇ, ਫੜੀ ਮਾਰਿਆ ਕੰਨ ਉਨੱਤੀ ਹੋ ਗਿਆ, ਹੁਣ ਨਹੀਂ ਤੀਰੀ ਵਿਕਦੀ। ਚੱਲ। ਹਾਂ ਜੀ, ਬੱਕਰੀ ਚੈੱਕ ਕਰੋ, ਪਹਿਲ ਤੁਹਾਡੀ ਹੈ, ਪਸੰਦ ਤੁਹਾਡੀ ਹੈ, ਪਕਾਈ ਕੁੱਟਣਾ ਮੇਰਾ ਕੰਮ ਹੈ। ਕਿਉਂ ਜੀ? ਬੋਲ ਬੋਲ ਬੋਲ, ਦਿਲਾਂ ਦੀ ਕੁੰਡੀ ਖੋਲ। ਬਾਂਦਰ ਜੋ ਅੱਖਾਂ ਉਹ ਉਹਦੇ ਕੰਨੀ ਮਾਰਦਾ, ਉਹ ਉਹਦੇ ਕੰਨੀ ਮਾਰਦਾ। ਹਾਂ,
ਬੋਲ ਕੇ ਦੱਸ, ਸੰਗ ਕਾਹਦੀ ਹੈ ਯਾਰ ਮੈਂ ਤਾਂ।
ਬੋਲ, ਦਿਲਾਂ ਦੀ ਕੁੰਡੀ ਕਿਉਂ ਨਹੀਂ ਖੋਲਦਾ?
ਕੀ ਕਹਿੰਦੇ ਨੇ?
ਮੱਖਣਾ ਵੇ ਕਿਉਂ ਨਹੀਂ ਬੋਲਦਾ ਹੇ?
ਪੁੱਛੋ ਕਿੰਨੇ ਕਹਿੰਦੇ ਨੇ ਅਗਲੇ।
ਉਹ ਤਾਂ ਪੈਂਤੀ ਮੰਗਦਾ ਹੈ, ਅਮਰੀਕ ਫਲੇੜੇ ਵਾਲਾ, ਉਹ ਪਟਿਆਲੇ ਵਾਲਾ। ਬੱਕਰੀ ਪਸੰਦ ਹੈ, ਪਸੰਦ ਹੈ ਪੂਰੀ।
ਨਾ ਨਾ, ਇਹ ਸਾਢੇ ਚਾਰ ਮਹੀਨੇ ਦੀ।
ਤਿੰਨ ਦੀ ਸਾਢੇ ਚਾਰ, ਸਾਢੇ ਚਾਰ ਦੀ।
ਲੈ ਹੁਣ ਤੁਸੀਂ ਚੁੱਪੋਂ ਕਿ ਬੋਲਦੇ ਹੋ? ਬੋਲਣਾ ਬੋਲੋ, ਕੁਛ ਬੋਲਣਾ। ਲੈ ਗੱਲ ਸੁਣ ਲੈ ਅਮਰੀਕ, ਅੱਜ ਦੀ ਪਾ ਲੈ ਤਰੀਕ।
ਹਾਂ ਜੀ, ਹਾਂ ਜੀ।
ਖੜਿਆ Tungwali Mandi, ਜਿੱਥੇ ਗੱਡੀ ਹੋਈ ਆ ਸਭ ਦੀ ਝੰਡੀ, ਵਪਾਰੀਆਂ ਦੀ ਵੱਡੀ ਝੰਡੀ ਉਰੀ ਗੱਡੀ ਹੋਈ ਆ। ਗੱਲ ਮੇਰੀ ਸੱਚੀ ਹੋਈ, ਝੂਠੀ ਨਹੀਂ। ਇਹਦਾ ਜਾਮਨ ਤੂੰ ਐ ਪੱਕੀ ਗੱਬਣ ਦਾ ਤੇ ਫੰਡਰ ਦਾ, ਮੈਂ ਨਹੀਂ ਹੈਗਾ। ਕਿਉਂ ਬਈ ਲਾਂਦਰਾ?
ਮੈਂ ਹੈਗਾ, ਮੈਂ ਹੈਗਾ ਵੀਰੇ।
ਮੈਂ ਗਾਰੰਟੀ ਦਿੰਦਾ, ਘੰਟੇ ਦੀ ਸੌਦਾ ਕਰਾਇਆ, ਡੱਬੂ ਮਾਰੀ ਕੰਧ ਤੇ ਛਾਲ ਪਰਾਂ। ਜਿਹੜਾ ਕੰਮ ਹੈ ਵਿਚੋਲੇ ਦਾ, ਅਮਰੀਕ ਦੇਊਗਾ ਤਸੱਲੀ। ਵੀਡੀਓ ਮੁੰਡੇ ਸਾਡੇ ਬਣਾਉਂਦੇ ਨੇ, ਤੇ ਸਾਲ ਨੂੰ ਕਢਾ ਲਈ।
ਗਰੰਟੀ ਆਪ
ਫੰਡਰ ਨਾ ਹੋਵੇ, ਬੱਕਰੀ ਹੋਵੇ ਗੱਬਣ, ਅੱਗੇ ਮਾਲਕਾਂ ਦੇ ਕੰਮ ਕਰਮ, ਫਲ ਸਿੱਟ ਜੇ ਉਹਨਾਂ ਦੇ ਕਰਮ, ਸੂਪੀ ਉਹਨਾਂ ਦੇ ਕਰਮ। ਸੱਚ ਖਾਲੀ ਹੋਊਗੀ, ਅਮਰੀਕ ਦੇ ਘਰੇ ਆ ਜਾਊਗੀ ਬੱਕਰੀ।
ਖਾਲੀ ਆਪਣੀ ਆ। ਬਸ।
ਆਹੀ ਬੱਕਰੀ ਹੈ, ਸਿਆਣਾ ਆ ਕੇ ਲਵੇ, ਵੀਡੀਓ ਬਣਾ ਲੈਣਗੇ। ਮੱਥੇ 'ਚ ਚੰਦ ਹੈ ਤੇ ਚੌੜੀ ਹੈ ਪੂਰੀ, ਵਧੀਆ ਬੱਕਰੀ, ਮੋਟੀ ਹੱਡੀ ਦੀ। ਠੀਕ ਹੈ ਜੀ ਗੱਲ। ਥਣ ਚੱਡੇ 'ਚ ਨਿਗਾਹ ਮਾਰ ਲਓ, ਕੋਈ ਵੀ ਗੱਲ ਦੀ ਘਾਟ ਆ ਮੈਨੂੰ ਦੱਸੋ। ਹੁਣ ਪਕਾਈ ਕੁੱਟਣਾ ਕੰਮ ਇਹਦੇ ਨਾਲ ਮੇਰਾ ਹੈ। ਜੇ ਤੁਹਾਡੇ ਬੱਕਰੀ ਪਸੰਦ ਹੈ, ਮਨ ਦੀ ਪਸੰਦ ਤਾਂ ਤੁਹਾਡੀ ਹੈ। ਕਿਉਂ ਜੀ? ਮੈਂ ਧੱਕਾ ਨਹੀਂ ਕਰਦਾ ਜੇ ਤੁਸੀਂ ਲੈਣੀ ਹੈ।
ਕੋਈ ਨੁਕਸ ਨਹੀਂ, ਮੈਂ ਤਾਂ ਪਹਿਲਾਂ ਟੋਲੀ ਕੁਛ ਨਹੀਂ। ਇਹ ਤਾਂ ਮ- ਆਹ ਮੁਣਮਣੀ ਹਰੇਕ ਦੀ ਹੁੰਦੀ ਹੈ, ਇਹਦਾ ਛੱਡ ਗੱਲ, ਇਹਦਾ ਕੁਛ ਵੀ ਨਹੀਂ। ਥਣ ਤੇ ਥਣ ਵੀਹ ਦੇ ਹੋ ਜਾਣੇ ਮਾੜੇ ਮਾੜੇ, ਚੱਲੂ ਤਾਂ ਵੱਡੇ ਹੀ ਥੱਲੇ ਵਾਲਾ, ਕਿਉਂ ਜਦੋਂ ਉੱਤੇ ਹੈ।
ਹਾਂ ਹਾਂ ਹਾਂ, ਇਹਦਾ ਕੋਈ
ਹੁਣ ਤਾਂ ਕਰ ਲਈ ਤਾਰੀਫ, ਹੁਣ ਪਾਈਏ ਜੱਜ ਦੇ ਤਰੀਕ। ਹਾਂ ਬਈ ਬਾਈ ਦੇਖਣ ਵਾਲਿਓ, ਬੱਕਰੀ ਬਹੁਤ ਚੰਗੀ ਹੈ। ਕੰਨ ਦੇਖ ਸਕਦੇ ਹੋ ਅਠਾਰਾਂ ਇੰਚੀ ਲੰਬੇ ਨੇ, ਸੱਤ ਇੰਚੀ ਚੌੜੇ ਨੇ। ਚੇ ਪੀਤਾ ਲੈ ਕੇ ਆ ਜਾਓ, ਕਿਉਂਕਿ ਮੇਰਾ ਤਾਂ ਰੋਜ਼ ਦੀ ਕੰਮ ਹੈ। ਕਿਉਂ ਅਮਰੀਕਾ?
ਹਾਂ ਜੀ।
ਕੋਈ ਕੁਆਲਿਟੀ 'ਚ ਕਮੀ ਨਹੀਂ ਹੈਗੀ। ਕਿਸੇ ਦੇ ਪਸ਼ੂ ਨੂੰ ਨਿੰਦਣਾ ਨਹੀਂ ਚਾਹੀਦਾ, ਲਵੇ ਅਗਲਾ ਨਾ ਲਵੇ। ਮੰਡੀ ਦੇ ਵਿੱਚ ਆਈ ਹੈ ਤਾਂ ਮੇਮ ਬਣ ਕੇ ਆਈ ਹੈ, ਤਾਂ ਮਾੜੀ ਕੋਈ ਤਾਏ ਦੀ ਧੀ ਨਹੀਂ ਕਹਾਉਂਦੀ। ਅਗਲੀ ਕਹਿੰਦੀ ਮੈਂ ਉਹਦੇ ਨੂੰ ਵੀ ਚੰਗੀ ਬਣ ਕੇ ਜਾਵਾਂ ਤੀਆਂ ਦੇ ਵਿੱਚ ਮੇਲਾ ਦੇਖਣ। ਤੇ ਉੱਚੇ ਮੱਥੇ ਦੀ ਬੱਕਰੀ ਹੈ, ਜਿਹਨੂੰ ਇਹਦੀ ਪਰਖ ਨਿਰਖ ਹੈ। ਹਰੇਕ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ, ਕਿਸੇ ਕਿਸੇ ਨੂੰ ਭਾਂਡੇ ਦੀ ਬਾਬੇ ਹੋਰਾਂ ਪਰਖ ਹੈ, ਠਣਕਾ ਕੇ ਦੇਖਿਆ ਕਰਦੇ। ਤੌੜੇ ਬਾਈ ਜ਼ਿਆਦਾ ਲੈ ਕੇ ਆਉਂਦੇ ਬਾ- ਬਾਹਰ ਵੇਚਣ ਘੁਮਾਰ, ਕਹਿੰਦੇ ਹਾਂ ਓਏ ਪੱਕਾ ਹੀ ਲੈ ਲਓ, ਚੰਗਾ ਹੈ, ਖੁਰ ਨਾ ਜਾਵੇ। ਬੱਕਰੀ 'ਚ ਨਹੀਂ ਕੋਈ ਕਮੀ। ਹੁਣ ਦੱਸੋ ਕਿਵੇਂ ਕਰਾਂ? ਚੱਲਾਂ ਸਾਈ ਕੱਢ, ਕੰਨ 'ਚ ਫੂਕ ਮਾਰੇਗਾ, ਪਰਾਂ ਦੱਸੇਗਾ ਕਿ ਮੈਂ ਚੱਲਾਂ? ਦੱਸੇਗਾ? ਹਾਂ, ਫਿਰ ਉਹਦੇ 'ਚ ਕੋਈ ਗੱਲ 'ਚ ਉਹ ਨਾ ਬੜੀ। ਇਧਰ ਨੂੰ ਆ ਜਾ ਮਿੱਤਰਾ, ਬਾਈ ਚੌੜੇ ਹੋ ਜੋ ਨਾ ਲਈ ਯਾਰ, ਤੇਰੇ ਗੈਲ ਨਹੀਂ ਕੋਈ ਬੰਨ ਕੇ ਤੋਰਦਾ ਨਹੀਂ ਕੋਈ।
ਆ ਗਏ।
ਚੌੜੇ ਖੜੇ 'ਚ ਵੀਡੀਓ ਵਧੀਆ ਬਣ ਜਾਂਦੀ, ਵਧੀਆ ਬਣਿਆ ਕੱਲੀ ਕੁਆਲਿਟੀ ਦੀ ਬੱਕਰੀ ਦੀ, ਕਿਉਂਕਿ ਸਾਨੂੰ ਜਿਹੜੇ ਸਾਡੇ ਕਿੰਗ ਨੇ ਨਾ ਵਧੀਆ ਬੰ- ਬੰਦੇ ਆਪਣੇ ਗੁੱਜਰ ਸਾਹਿਬ ਜੀ ਪਾਕਿਸਤਾਨ ਵਾਲੇ ਅਸਰ ਜੀ, ਉਹ ਕਹਿੰਦਾ ਰਾਜੂ ਬਾਈ ਮੇਰੇ ਨਾਲ ਗੱਲਾਂ ਹੁੰਦੀਆਂ, ਵੀਡੀਓ ਵਧੀਆ ਬਣਾ ਕੇ ਤੋਰਿਆ। ਉਹ ਬੰਦੇ ਨੇ ਬੱਕਰੀ ਪਾਲਣ ਧੰਦੇ ਨੂੰ ਖੜਾ ਕੇ ਦਿਖਾਤਾ। ਇੱਕ ਆਪਣੇ ਜਿਉਂਦਾ ਰਹੇ ਰਣੀਏ ਵਾਲਾ ਸਨੀ ਸਰਦਾਰ, ਜਿਹਨੇ ਕਿ ਬਰੀਡ ਦੇ ਬਾਰੇ ਆਪਾਂ ਨੂੰ ਚਾਨਣ ਕਰਤਾ। ਨਹੀਂ ਸਾਡੇ ਪਾਲੀ ਜਿਹੜੇ ਆਜੜੀ ਤੇ ਸੁੱਤੇ ਪਏ ਤੇ ਸੋਨੇ ਵਰਗਾ ਧਨ ਅਸੀਂ ਕੌਡੀਆਂ ਦੇ ਭਾਅ ਲਟਾਉਂਦੇ, ਸਾਨੂੰ ਪਰਖ ਨਿਰਖ ਨਹੀਂ ਸੀ ਕਿਸੇ ਨੂੰ। ਪਰਖਾਂ ਨਿਰਖਾਂ ਅਸੀਂ ਕਰਨ ਤਾਂ ਲਾਤੇ, ਢਿੱਡ 'ਚ ਕੋਈ ਨਹੀਂ ਸਿੱਖ ਕੇ ਆਉਂਦਾ। ਕਿਉਂ ਜੀ? ਉਰੀ ਸਿੱਖਦੇ ਹਾਂ ਅਸੀਂ ਗੁੜਤੀਆਂ ਲੈ ਕੇ ਤੁਹਾਡੇ ਵਰਗੇ ਇਹੋ ਜਿਹੇ ਬਜ਼ੁਰਗਾਂ ਤੋਂ, ਸਿਆਣਿਆਂ ਤੋਂ। ਢਿੱਡ 'ਚ ਅਸੀਂ ਵੀ ਨਹੀਂ ਸਿੱਖ, ਥੋਤੋਂ ਹੀ ਸਿੱਖੇ ਹਾਂ। ਤੇ ਸਭ ਨੂੰ ਆਪਾਂ ਸਲਾਮ ਕਰਦੇ ਹਾਂ ਜਿਹੜੇ ਨੇ ਇਹ ਧੰਦਾ ਵਧੀਆ ਕਰਤਾ ਤੇ ਮੰਡੀਆਂ ਵਾਲਿਆਂ ਨੇ ਮੰਡੀਆਂ ਲਾਤੀਆਂ ਲ- ਲੱਗਣਾ। ਹਰੇਕ ਬੰਦੇ ਨੂੰ, ਗਰੀਬ ਨੂੰ, ਅਮੀਰ ਨੂੰ ਰ- ਰਿਜ਼ਕ ਰੋਟੀ ਤਾਂ ਮਿਲੀ, ਕੰਮ ਤਾਂ ਮਿਲਿਆ। ਨਸ਼ੇ ਪੱਤੇ ਤੋਂ ਇਹੋ ਜਿਹੇ ਸਾਡੇ ਜਵਾਕ ਤਾਂ ਬਚੇ। ਜਿਹੜੇ ਅਣਸਮਝ ਨੇ ਨਾ ਬਚੋ ਭਾਈ, ਪੀ ਜਾਓ, ਸਾਡਾ ਕੀ ਹੈ। ਅਗਲਾ ਕਹਿੰਦਾ ਰਾਜੂ ਨੇ ਕਰਾਤਾ, ਐ ਕਰਾਤਾ, ਵਧੀਆ ਭਲਾ। ਅਸੀਂ ਨੇ ਨਹੀਂ ਮਾੜਾ ਕਰਾਇਆ, ਤਾਂ ਤੁਹਾਨੂੰ ਬੱਕਰੀਆਂ ਲੈਣ ਲਾਤਾ, ਖਰੀਦਣ ਲਾਤਾ। ਸਾਹਮਣੇ ਸਮਾਉਣੀਆਂ ਤਾਂ ਤੁਹਾਨੇ ਨੇ ਭਾਈ, ਮੈਂ ਕਿੱਥੋਂ ਸਾਂਭੂਗਾ? ਕਿਉਂ ਬਾਬਾ? ਜੇ ਨਹੀਂ ਸਾਂਭੋਗੇ ਭੁੱਖੀਆਂ ਮਾਰ ਲਓ ਭਾਈ, ਅਸੀਂ ਨਹੀਂ ਮਾੜਾ ਕਰਿਆ ਕਿਸੇ ਦਾ। ਹਾਂਜੀ, ਆ ਜਾ ਤਰੀਕ ਮਹਾ ਅਮਰੀਕ।
ਹਾਂਜੀ।
ਉਹ ਬਾਈ ਕਹਿੰਦੇ ਨੇ, ਪਰ ਮੈਂ ਨਹੀਂ ਕਹਿੰਦਾ, ਅਠਾਰਾਂ ਹਜ਼ਾਰ ਕਹਿੰਦੇ ਨੇ।
ਕੋਈ ਗੱਲ ਨਹੀਂ।
ਹੁਣ ਬੱਕਰੀ ਦੱਸ ਦੇ ਕਿੱਥੇ ਵੇਚਣੀ ਹੈ।
ਹਜ਼ਾਰ ਘੱਟ ਲੈ ਜਾਓ।
ਚੌਂਤੀ ਦੀ ਨਾ, ਥੱਲੇ ਆ ਜਾ।
ਬਸ ਫਿਰ ਤੁਸੀਂ ਆਪ ਹੀ ਮੰਗ ਲਓ।
ਕਿਉਂ ਗਾਹਕਾਂ ਨੂੰ ਤੜਕੇ ਉਹਨੇ ਫਿਰ ਉਹ ਤਾਜੀ ਕਹਿੰਦੇ ਨੇ ਲੈਣ ਨੂੰ।
ਨਾ, ਮੈਂ ਕਿਹਨੂੰ ਤੜਕਾ।
ਮੈਂ ਕਹਿੰਦਾ ਤਾਜੀ ਇਹੀ ਹੋ ਜੋ ਦੋ ਮਹੀਨਿਆਂ ਨੂੰ ਜੇ ਰਾਜੀ ਖੁਸ਼ੀ ਰਹੀ। ਆਸਾਂ ਨਾਲ ਦਿਨ ਟੁੱਟਦੇ ਨੇ।
ਪੂਰੀ ਵੀਹ ਦੀ ਦਿੰਨਾ, ਹੋਰ ਕਿੰਨੇ ਦੀ ਦਿੰਨਾ?
ਨਹੀਂ ਨਹੀਂ, ਇੱਕੀ ਹਜ਼ਾਰ ਦੀ ਬੱਕਰੀ ਲਈ
ਦੋ ਘੱਟ ਗਿਆ,
ਉਹਦਾ।
ਕੀ ਕਰਾਂ?
ਫਿਰ ਲਾ ਤੇ
ਠੀਕ ਆ।
ਝੜਕਣਾ ਜੇ ਤੁਸੀਂ ਵੀ ਕਿਤੇ, ਤੁਸੀਂ ਵੀ ਨਾ ਤਿੜਕ ਜਿਓ, ਮੈਨੂੰ ਆਪਦੇ ਨਿਸ਼ਾਨੇ ਲਾ ਲੈਣ ਦਿਓ ਇੱਕ ਦੋ।
ਜਿਆਦੇ ਨਿਸ਼ਾਨੇ ਨਾ ਲਾ ਦੀ ਹੋਰ ਤੂੰ ਦੱਸ ਦੇ।
ਨਹੀਂ ਉਹ ਵੀ ਯਾਰ ਵਪਾਰੀ ਹੁਣ ਪਤਾ ਮਹਿੰਗੀ ਲਿਆ ਮੰਦੀ ਦਾ, ਕੀ ਪਤਾ ਕਿਸੇ ਦੇ ਢਿੱਡ ਦਾ, ਢਿੱਡ ਕੇ ਫ- ਫਰੋਲ ਕੇ ਥੋੜੀ ਦੇਖਦਾ ਅਗਲਾ।
ਵੀ ਨੂੰ ਤਾਂ ਵੀਰੇ ਇੱਥੇ ਪਹਿਲਾਂ ਵੇਚੀਆਂ ਨੇ ਕੁਛ ਵੀ ਨਹੀਂ। ਬੱਕਰੀ ਵੀ ਦੇਖ, ਚੀਜ਼ ਆ,
ਨਹੀਂ ਬੱਕਰੀ 'ਚ ਕੋਈ ਕੋਈ ਘਾਟ ਨਹੀਂ, ਮੋਟੀ ਹੱਡੀ ਦੀ ਬੱਕਰੀ ਹੈ, ਦੱਸੂਗੀ ਜੇ ਹੱਥਾਂ ਹੋਰ ਚੌੜੀ ਹੋਊ ਸੇਵਾ ਨਾਲ ਹੋਰ ਵੀ।
ਜਿੱਥੇ ਖੜੂਗੀ ਉੱਥੇ ਦੱਸੂਗੀ। ਉਰੇ ਦਾ ਉਰੇ ਦਾ ਮੰਡੀਆਂ ਮੁੰਡੀਆਂ ਚ ਖੜੀ ਆ।
ਜੇ ਰਾਜੀ ਕੁਛ ਕਿਰਾਂ ਘਰੇ ਲੱਗ ਜੇ ਠਿਕਾਣੇ ਹੱਲ ਚੱਲਣਾ ਹੋਵੇ, ਬੱਕਰੀ ਇਹ ਤੇਰੀ ਲੱਖ ਦੀ ਵੀ ਹੋ ਜੂ। ਕਿਉਂ ਜੀ ਆਸ ਨਾਲ ਦਿਨ ਟੁੱਟਦੇ ਨੇ।
ਕਿਉਂ ਜਦੋਂ ਰਲਵੇਂ ਪਸ਼ੂਆਂ ਚ ਖੜੀ ਹੁੰਦਾ ਫੇਰ ਨਹੀਂ ਨਾ ਕੱਲੀ ਨੂੰ ਕੱਢ ਕੇ ਪਤਾ ਲੱਗਦਾ। ਤੋਰ ਕੇ ਦੇਖ ਲੈ, ਘੋੜੀ ਵਾਂਗੂ ਤੁਰਦੀ ਆ।
ਲੈ ਅਮਰੀਕ ਸਾਰੀਆਂ ਗੱਲਾਂ ਛੱਡ ਯਾਰ, ਬਾਈ ਹਜ਼ਾਰ ਦੀ ਦੇ ਬੱਕਰੀ ਦੇ ਦੇ,
ਨਹੀਂ ਹੁੰਦੀ, ਨਹੀਂ ਹੁੰਦੀ। ਨਾ ਨਹੀਂ ਜੀ ਨਹੀਂ, ਕਿੱਥੇ।
ਇੱਕੋ ਹੀ ਐਂਡ ਸੁਣਾ ਦੇ ਕਿੱਥੇ ਦੇਣੀ ਹੈ।
ਤੀਹ ਹਜ਼ਾਰ ਦੀ ਬੱਕਰੀ ਦੇ ਮੈਂ ਰਾਜੂ ਬਸ ਲਾਸਟ ਆਪਣੀ ਐ ਨਹੀਂ ਗੱਲ ਕਰਦਾ, ਐਵੇਂ ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਬੰਦੇ ਨਾਲ ਕੇਸ ਕਸੂਤਾ ਅੜ ਗਿਆ ਉਹ, ਜੇ ਕਹੋ ਜਾਦੂ ਜੁੱਦ ਮਾਰ ਲਾ,
ਮਾਰ ਫੂਕ ਪੇ ਘੁਮਾ ਘੁਮਾ ਕੇ।
ਤੇ ਜਾਦੂ ਮੇਰਾ ਚੱਲਦਾ ਵੀ ਹੈ। ਇਹ ਹਰੇਕ ਦੇ ਗੱਲ ਵੱਸਦੀ ਨਹੀਂ। ਜਾਪਾਨ ਚ ਉੱਥੇ ਬੰਗਾਲ ਚ ਸਿੱਖ ਕੇ ਆਇਆ ਮੈਂ। ਬੰਗਾਲ ਦੇਸ਼ ਚ ਇਹੋ ਜਿਹੇ ਬੰਦਿਆਂ ਦਾ ਨਾ, ਚੰਗੇ ਮੁੰਡਿਆਂ ਦਾ ਮੀਡਾ ਬਣਾ ਕੇ ਕੰਧ ਨਾਲ ਚੇਪ ਦਿੰਦੀਆਂ ਨੇ।
ਦੋ ਫੂਕਾਂ ਵੱਧ ਮਾਰ।
ਲੈ ਚੱਕ ਬਾਈ, ਦੇਣੀ ਹੈ ਬੱਕਰੀ, ਦੇਣੀ ਹੈ ਬੱਕਰੀ, ਦੇਣੀ ਹੈ, ਕੱਚਾ ਕੰਮ ਨਾ ਕਰੀ।
ਦੇ। ਨਾ ਮੈਂ ਕੱਚਾ ਕੰਮ, ਮੈਂ ਤਾਂ ਦੇਣ ਵਾਲੀ ਗੱਲ ਕਰ।
ਇਹ ਆਲਾ ਬੱਕਰੀ ਚੌਵੀ ਹਜ਼ਾਰ ਦੀ ਦੇ ਓਏ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ, ਇਹ ਲੈ ਪੱਚੀ ਹਜ਼ਾਰ ਦੀ ਮੂਈ ਚ ਮੁੱਠੀ।
ਤੂੰ ਤੂੰ ਦੋ ਹਜ਼ਾਰ ਵਧੀਆ, ਤੂੰ ਦੋ ਹਜ਼ਾਰ ਵਧੀਆ। ਨਾ ਜੀ ਨਾ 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 ਨਹੀਂ ਰਾਜੂ ਨਹੀਂ। ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਵੀਰੇ ਕਿੱਥੇ, ਨਾ ਨਾ ਨਹੀਂ ਹੁੰਦੀ ਰਾਜੂ ਨਾ, ਫਾਇਦਾ ਕੀ ਹੈ?
ਬਸ ਹੋ ਗਈ, ਹੋ ਗਈ, ਹੋ ਗਈ। ਚੱਕ ਮਿੱਤਰਾ ਫਲਕਾਰੀ ਹੈ, ਕੰਕਰ ਵੱਜੀਆਂ ਛੱਬੀ ਹਜ਼ਾਰ ਦੀ ਹੋ ਗਈ।
ਨਹੀਂ ਉਹ ਨਹੀਂ, ਉਹ ਨਹੀਂ ਮਾ ਨਹੀਂ ਹੁੰਦੀ।
ਉਹ ਚੁੱਪ ਬਸ। ਹੈ
ਉਹ ਨਹੀਂ ਰਾਜੂ ਨਹੀਂ, ਉਹ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਵੀਰੇ ਕਿੱਥੇ ਵੀਰੇ ਰੁਪਈਏ ਨਗੀਰ ਲਾ ਕੇ ਗਏ ਤੇ ਕਿੱਥੇ ਬਹੁਤ ਦੂਰ ਫਿਰਦੇ, ਪਿੱਛੇ ਫਿਰਦੇ ਹੋ ਤੁਸੀਂ ਤਾਂ।
ਖੜ ਜਾ, ਮਨਾ ਦਾ ਪਹਿਲਾਂ, ਖੜ ਜਾ, ਖੜ ਜਾ, ਖੜ ਜਾ। ਕੀ ਲਾ ਕੇ ਗਿਆ? ਇਮਾਨਦਾਰੀ ਤੋਂ, ਇਮਾਨਦਾਰੀ ਤੋਂ ਨਾ ਦੱਸ ਫਿਰ ਸੱਚਾਈ, ਫਿਰ ਸੱਚਾਈ ਦੱਸ ਕਿਉਂ ਨਹੀਂ ਕਰਨਾ?
ਕੁਛ ਲੱਗਾ ਮੈਂ ਨਹੀਂ ਬੋਲਦਾ ਨਾ, ਨਹੀਂ ਬੋਲਦਾ ਨਹੀਂ ਨਹੀਂ ਰਾਜੂ, ਆ ਦੇਖੀ ਆ ਤਾਂ ਛੱਡ ਦੇ ਮਾਂ।
ਕੰਨ 'ਚ ਦੱਸ ਦੇ ਸੱਚਾਈ, ਪਬਲਿਕ ਨੂੰ ਦੱਸ ਦੇ।
ਨਹੀਂ ਮਾਂ ਨਹੀਂ, ਕਾਂ ਨੂੰ ਦੱਸ ਦੇ।
ਤੇਰੀ ਗੱਲ ਤੇ ਫੁੱਲ ਚਾੜੂ ਮੈਂ ਹੈ, ਫਿਰ ਸਾਨੂੰ ਕੋਈ ਯਕੀਨ ਨਹੀਂ ਨਾ ਤੇਰੇ ਤੇ।
ਉਹ ਨਹੀਂ ਯਕੀਨ ਹੁੰਦਾ, ਛੱਡ ਨਹੀਂ। ਆ ਤਾਂ ਤੁਸੀਂ ਆਪਣੇ ਬਸ ਫਿਰ ਕੋਈ ਨਹੀਂ।
ਝੂਠ ਬੋਲਦਾ ਚਾਹੇ ਸੱਚ ਜਾਂ ਸਤਾਈ ਹਜ਼ਾਰ ਦੀ ਬੱਕਰੀ ਹੋ ਗਈ, ਚੱਕ।
ਨਹੀਂ ਹੋ ਗਈ, ਨਹੀਂ ਹੁੰਦੀ, ਨਹੀਂ ਰਾਜੂ ਨਹੀਂ ਹੁੰਦੀ, ਨਾ ਨਾ।
ਬੱਕਰੀ ਲੈਣੀ ਹੈ।
ਉਹ ਨਹੀਂ ਨਹੀਂ, ਉਹ ਯਾਰ ਉਹ ਨਹੀਂ ਹੁੰਦੀ ਮਹਾ।
ਓਏ ਲੈ ਮੁੰਡੇ ਫੜੀ ਮਰਿਆ ਕੰਨ ਫੜੀ, ਇਹ ਲੈ ਅਠਾਈ ਹਜ਼ਾਰ ਦੀ ਹੈਂ, ਲੈ ਜਾ ਨਾ, ਲੈ ਜਾ, ਮੈਂ ਲੈ ਜਾ ਯਾਰ, ਨਾ ਲੈ ਜਾ।
ਉਹ ਨਹੀਂ ਯਾਰ, ਉਹ ਵੀਰੇ, ਉਹ ਨਹੀਂ ਉਹ ਨਹੀਂ ਰਾਜੂ ਨਹੀਂ, ਉਹ ਨਹੀਂ ਹੁੰਦੀ ਵੀਰੇ, ਨਾ ਨਹੀਂ ਹੁੰਦੀ।
ਇਸ ਹਿਸਾਬ ਨਾਲ ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਓਏ ਲੈ ਜਾ।
ਨਹੀਂ ਵੀਰੇ, ਨਾ।
ਜਾ, ਪੂਰੀ ਉਨੱਤੀ ਹੋ ਗਿਆ, ਹੁਣ ਨਹੀਂ ਤੀਰੀ ਵਿਕਦੀ। ਚੱਲ ਆਉਰਾ, ਕੁਸ਼ਤੀ ਕਰ ਮੇਰੇ ਨਾਲ। ਹਾਂ, ਚੱਕ ਕੇ ਥਲ ਥਲ ਮਾਰੂ, ਹੁਣ ਤਾਂ ਇੰਨਾ ਸਰੂਰ ਹੈ। ਹਾਂ, ਉਹ ਬਾਈ ਖੁਸ਼ ਹੈ? ਨਹੀਂ, ਜੇ ਖੁਸ਼ ਹੈ ਤਾਂ ਨਹੀਂ ਪੁੱਠੀ ਛੱਡ ਦੇ।
ਆ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਧੱਕਾ ਕੋਈ ਨਹੀਂ।
ਕੋਈ ਨੀ ਆ ਤੇਰਾ।
ਹਾਂ, ਧੱਕਾ ਨਹੀਂ ਕਰਨਾ ਕਰਦੇ। ਇਹ ਸਾ- ਸੌਦੇ ਸਾਡੇ ਪੱਕੇ ਨੇ, ਧੱਕਾ ਨਹੀਂ ਕੋਈ।
ਚੱਲ ਸਹੀ ਹੈ।
ਸਹੀ ਹੈ, ਕਹਿ ਵੀਡੀਓ ਚ।
ਸਹੀ ਹੈ, ਸਹੀ ਹੈ, ਕੋਈ ਨਹੀਂ।
ਲੈ ਵੀ ਮਾਲਕ ਕਹਿੰਦੇ ਨੇ ਵੀ ਸਹੀ ਹੈ, ਮੈਂ ਨਹੀਂ ਕਹਿੰਦਾ। ਪੈਂਡਾ ਵੀ ਛਡਾਉਣਾ ਹੁੰਦਾ ਬਾਬੇ ਅਸੀਂ ਨੇ। ਅਲਾ ਕਹਿੰਦਾ ਸਾਲਿਆ ਤਾਂ ਧੱਕੇ ਨਾਲ ਕਰਾਤਾ। ਤੈਨੂੰ ਸਹੀ ਹੈ, ਮਨਜ਼ੂਰ ਹੈ?
ਓਕੇ ਜੀ, ਆਪਾਂ ਦਾ।
ਮੇਰਾ ਤਾਂ ਕੋਈ ਨਹੀਂ ਕਸੂਰ ਹੈ।
ਨਾ, ਤੇਰਾ ਕੋਈ ਕਸੂਰ ਨਹੀਂ।
ਆ ਠੀਕ ਹੈ।
ਚਲਾ ਜਾਓ ਯਾਰ।
ਲਿਆਓ ਜੀ, ਕਰਾਓ ਪੈਸੇ। ਗਲਤ ਕਰਨ ਲੱਗ ਜਾਂਦੇ ਨੇ। ਕੋਈ ਭੁੱਕੀ ਫੀਮ ਨਹੀਂ ਖਾਂਦਾ ਮੈਂ।
ਇਹ ਖਾਇਆ ਕਰ ਥੋੜੀ ਜਿਹੀ।
ਹੋਰ ਰੱਬ ਰੱਬ ਛੱਡ ਯਾਰ।
ਚੰਗੀ ਤਰ੍ਹਾਂ ਨੀ ਸਿੱਖਿਆ।
ਹੈ?
ਚੰਗੀ ਤਰ੍ਹਾਂ ਜਾਦੂ ਸਿੱਖਿਆ ਨਹੀਂ ਇਹਦਾ।
ਚੱਲ ਕੋਈ ਨਹੀਂ, ਮਾੜਾ ਮੋਟਾ ਤਾਂ ਜਾਣਦੀ ਆ।
ਚੱਲ ਜੀ ਹੁਣ।
ਵਾਲੀ ਦੂਰ ਆ। ਬੰਗਾਲ ਵਾਲਾ ਚੱਲਿਆ ਤਾਂ ਹੈ ਨਹੀਂ ਵੈਸੇ, ਬਾਈ ਨੇ ਧੱਕਾ ਥੋੜਾ। ਚੱਲ ਠੀਕ ਆ ਵੀ ਠੀਕ।
ਮੈਂ ਧੱਕਾ ਨਹੀਂ ਕਰਿਆ ਵੀ ਨਾ, ਧੱਕੇ ਨਾਲ ਫਿਰ ਸਿ- ਸਿੱਖੇ ਸਮਝਾ ਤਾਂ ਦਿੱਤਾ ਨਾ।
ਉਹਦਾ ਵੈਸੇ। ਹਾਂ, ਉਹਦਾ ਸਮਝ ਗਏ ਨੇ ਉਹ। ਇਹ ਸੌਦਾ ਠੀਕ ਆ ਬਈ, ਇਹਨਾਂ ਨੂੰ ਫਿੱਟ ਆ ਗਿਆ।
ਬਾਈ ਆਪਾਂ ਇਹ ਬਾਈ
ਹੈ
ਉਹ ਸੌਦਾ ਇਹਨਾਂ ਨੂੰ ਫਿੱਟ ਆ ਗਿਆ, ਉਹਨੂੰ ਫਿੱਟ ਆ ਗਿਆ।
ਪਹਿਲਾਂ ਵੀ ਦੇਖ ਕੇ ਕਹਿੰਦੀ ਬੱਕਰੀ ਨਹੀਂ ਮਾੜੀ, ਤਾਂ ਬਾਈ ਨੂੰ ਕਹਿੰਦੇ ਖੁਸ਼ਾਂ ਤਾਂ ਲੈ ਜਾ, ਤਾਂ ਵੀ ਕੋ- ਨਹੀਂ ਫਿਰ ਤੂੰ ਖੜੀ ਰਹਿਣ ਦੋ।
ਇਹਨੂੰ ਸਹੀ ਹੈ। ਨਹੀਂ ਨਹੀਂ ਸਹੀ। ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂ, ਇਹਦਾ ਪਤਾ ਬੱਕਰੀ ਚਾਲੀ ਹਜ਼ਾਰ ਦੀ ਆ।
ਬਈ ਬੱਕਰੀ ਭਾਰੀ ਬਹੁਤ ਹੈ।
ਚੱਲ ਜਦੋਂ ਐਡੀ ਨੂੰ ਆਏ ਨੇ ਵੇਚਣ।
ਇੱਕ ਗੱਲ ਹੋਰ ਹੈ, ਜੇ ਕਾਲੇ ਲਵੇ ਹੁੰਦੀ ਚਾਲੀ ਦੀ ਹੋਤੀ।
ਹਾਂ, ਉਹ ਚਾਲੀ ਦੀ ਦਿੰਦਾ, ਉਹ ਦਿੰਦੇ ਨਹੀਂ ਘੱਟ ਨਾ।
ਉਹ ਦਿਨ ਉਹ ਬੰਦਾ ਘੱਟ ਨਹੀਂ ਵੇਚਦਾ, ਬੱਕਰੀਆਂ ਉਹ ਵੀ ਚੰਗੀਆਂ ਲਿਆਉਂਦਾ।
ਹਾਂ,
ਕਰ ਲੈ। ਤੇਰਾਂ, ਚੌਦਾਂ, ਪੰਦਰਾਂ ਹੋ ਗਈ ਜੀ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ।
ਪੰਦਰਾਂ ਸੋਲਾਂ
ਚਾਹੇ ਤਾਂ ਕਰਦੀ ਛੋੜ, ਚਾਹੇ ਕਰਾ ਦੀ ਲਿਖਾਈ।
ਬਾ ਕੋਈ ਨਹੀਂ ਕਰਾ
ਕਿਉਂ ਜੀ, ਠੀਕ ਹੈ ਨਾ ਗੱਲ? ਜਿਹੜਾ ਬਿਹਾਰ ਮੰਡੀ ਦਾ ਚੱਲਦਾ ਹੈ।
ਰ- ਰਬੜ ਦੇ।
ਆ ਲਓ ਜੀ ਰਬੜ ਤੇ ਮੇਰਾ ਦੇ ਦਿਓ। ਸਾਹਮਣੇ ਕਹਿ ਕੇ ਲੈ ਲੈਣੇ ਅਗਲੇ ਤੋਂ, ਚੋਰੀ ਨਹੀਂ ਠੱਗੀ ਨਹੀਂ, ਪਕਾਈ ਕੁੱਟ ਕੇ।